ਵੀ ਗਲਤ ਕੰਮ ਕਰੂਗਾ, ਬਖਸ਼ਿਆ ਨਹੀਂ ਜਾਊਗਾ ਜੀ। ਪੰਜਾਬ ਨੂੰ ਦਾਗ ਲਾਉਣ ਦੀ ਕੋਸ਼ਿਸ਼ ਕਰੂਗਾ ਤੇ ਉਹ ਤੇ ਫਿਰ ਕਤੇ ਬਰਦਾਸ਼ਤ ਨਹੀਂ ਕਰਾਂਗੇ ਜੀ।
Great Punjab TV ਦੇਖ ਰਹੇ ਹੋ। ਸੋ ਇਸ ਵਕਤ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਵਿੱਚ। ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵੱਡਾ ਸਮਾਗਮ ਕੀਤਾ ਗਿਆ ਹੈ ਸਿਵਲ ਹਸਪਤਾਲ ਦੇ ਨਵੀਨੀਕਰਨ ਦੇ ਦੌਰਾਨ, ਜੋ ਕਿ ਇਹ ਗੱਲਬਾਤ ਸਾਹਮਣੇ ਆਈ ਹੈ ਕਿ ਪੰਜਾਬ ਦੇ ਵਿੱਚ ਹੋਰ ਕਾਫੀ ਸਾਰੇ ਪ੍ਰੋਜੈਕਟ ਵੀ ਆਉਣਗੇ। ਸੋ ਗੱਲਬਾਤ ਕਰਦੇ ਹਾਂ। ਇਸ ਵਕਤ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਸੀਨੀਅਰ ਨੇਤਾ Sherry Kalsi ਜੀ ਮੌਜੂਦ ਨੇ। ਕਲਸੀ ਸਾਹਿਬ, ਅੱਜ ਦਾ ਸਮਾਗਮ ਹੈ, ਕਾਫੀ ਸਫਲ ਰਿਹਾ ਵੈ, ਲੋਕਾਂ ਵੱਲੋਂ ਭਰਵਾਂ ਹੁਲਾਰਾ ਵੀ ਮਿਲਦਾ ਪਿਆ ਵੈ।
ਜੀ, ਜੀ।
ਸੋ ਕਿਵੇਂ ਦਾ ਰਿਹਾ ਵੈ ਸਫ਼ਰ? 3 ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੰਜਾਬ ਦੇ ਵਿੱਚ।
ਬਿਲਕੁਲ ਜੀ, 3 ਸਾਲ ਹੋ ਗਏ ਨੇ, ਬਹੁਤ ਵਧੀਆ ਸਫ਼ਰ ਰਿਹਾ ਜੀ। ਜਿੱਥੇ ਜਿੱਥੇ ਜੋ ਜੋ ਸਰਕਾਰ ਨੇ ਕੰਮ ਕਹੇ, ਉਹ ਆਪਣੇ ਕੰਮ ਜਿਹੜੇ ਤੁਹਾਡੇ ਸਾਹਮਣੇ ਰਿਜ਼ਲਟ, ਜੇ ਮੈਂ ਗੱਲ ਕਰਾਂ ਵੀ ਬਿਜਲੀ ਦੇ ਯੂਨਿਟ ਦੀ, 600 ਯੂਨਿਟ ਫ੍ਰੀ ਆਉਂਦੇ ਕਰ ਦਿੱਤਾ ਸੀ। ਅੱਜ ਪੰਜਾਬ ਦੇ ਵਿੱਚੋਂ 80% ਜਿਹੜੇ ਮੈਂ ਕਹਿ ਸਕਦਾ ਵੀ ਜਿਹੜੇ 600 ਯੂਨਿਟ ਤੋਂ ਬਿਜਲੀ ਘੱਟ ਫੂਕਦੇ ਨੇ, ਉਹਨਾਂ ਦਾ ਬਿੱਲ ਜ਼ੀਰੋ ਆ ਰਿਹਾ। ਸੋ ਕਹਿਣ ਦਾ ਭਾਵ ਫਿਰ ਆਖਿਆ ਇਹ ਮੁਹੱਲਾ ਕਲੀਨਿਕ, ਉਹ ਵੀ ਖੁੱਲ੍ਹ ਰਹੇ ਨੇ। ਜੇ ਆਖਿਆ ਸੀ ਸਕੂਲ ਆਫ ਐਮੀਨੈਂਸ, ਉਹ ਵੀ ਚੱਲ ਰਹੇ ਨੇ। ਅੱਜ ਤਕਰੀਬਨ 50,000 ਦੇ ਕਰੀਬ ਤੋਂ ਵੱਧ ਨੌਕਰੀਆਂ ਜਿਹੜੀਆਂ ਨੌਜਵਾਨਾਂ ਨੂੰ ਦੇ ਦਿੱਤੀਆਂ ਸੀ। ਕਿਹਾ ਸੀ ਭ੍ਰਿਸ਼ਟਾਚਾਰ ਮੁਕਤ ਹੋਊਗਾ। ਕੋਈ ਬੰਦਾ ਇੰਨੀ ਗੱਲ ਖੜ੍ਹਾ ਹੋ ਕੇ ਕਹਿ ਦੇਵੇ ਵੀ ਮੈਂ ਕਿਸੇ ਨੂੰ ਚਾਹ ਦਾ ਕੱਪ ਵੀ ਪਿਆਇਆ ਹੋਵੇ ਨੌਕਰੀ ਲੈਣ ਲੱਗਿਆ। ਅਸੀਂ ਕਿਹਾ ਸੀ ਵੀ ਤੁਹਾਡੇ ਬੱਚੇ 'ਚ ਕਾਬਲੀਅਤ ਹੋਣੀ ਚਾਹੀਦੀ ਹੈ, ਟੈਸਟ ਦੇ ਕੇ ਆਉਣ, ਤੁਹਾਡੇ ਨੌਕਰੀ ਘਰ ਆ ਕੇ ਦਰਵਾਜ਼ਾ ਖੜਕਾਊਗੀ। ਅੱਜ ਉਹ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਬਤੌਰ ਨਜ਼ਰ ਆ ਰਿਹਾ। ਸੋ ਕਹਿਣ ਦਾ ਭਾਵ ਇਹ ਸਮਾਂ ਲੱਗਾ ਸਾਨੂੰ। ਉਸ ਤੋਂ ਬਾਅਦ ਇੱਕ ਜਿਹੜਾ ਨਸ਼ੇ ਦੇ ਮੁਹਿੰਮ ਤੇ ਜਿਹੜਾ ਇਹ ਸਟਾਰਟਿੰਗ ਤੇ ਸਾਡਾ ਕੰਮ ਚੱਲ ਰਿਹਾ ਸੀ, ਪਰ ਇਹਨੂੰ ਨੇਪਰੇ ਚਾੜ੍ਹਨਾ ਕਿਸ ਤਰ੍ਹਾਂ, ਕਦੋਂ ਚਾੜ੍ਹਨਾ, ਅੱਜ ਹੁਣ ਤੁਹਾਨੂੰ ਇਹਦਾ ਬਤੌਰ ਰਿਜ਼ਲਟ ਜਿਹੜਾ ਉਹ ਦੇਖਣ ਨੂੰ ਲੋਕਾਂ ਦੇ ਵਿੱਚ ਨਜ਼ਰ ਆ ਰਿਹਾ। ਸੋ ਕੰਮ ਚੱਲ ਰਹੇ ਨੇ।
ਜੀ, ਸੋ ਜੋ ਇਹ ਪ੍ਰੋਜੈਕਟ ਹੈ ਯੁੱਧ ਨਸ਼ਿਆਂ ਵਿਰੁੱਧ, ਯੁੱਧ ਪੱਧਰ ਦੇ ਉੱਤੇ ਨਸ਼ਿਆਂ ਦੇ ਖਿਲਾਫ, ਤਸਕਰਾਂ ਦੇ ਖਿਲਾਫ ਜੋ ਕਾਰਵਾਈਆਂ ਲਗਾਤਾਰ ਹੋ ਰਹੀਆਂ ਨੇ, ਸੋ ਕਿਵੇਂ ਲੱਗ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰੰਗਲਾ ਪੰਜਾਬ ਦਾ ਜੋ ਸੁਪਨਾ ਦੇਖਿਆ ਗਿਆ ਸੀ ਆਮ ਆਦਮੀ ਪਾਰਟੀ ਦੇ ਵੱਲੋਂ, ਉਹ ਪੂਰਾ ਹੋਵੇਗਾ ਹੁਣ?
ਦੇਖੋ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਪੰਜਾਬ ਹੈ, ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਮੈਂ ਵੀ ਬੇਨਤੀ ਕਰਦਾ ਵੀ ਜਿਹੜਾ ਕੋਈ ਗਲਤ ਰਸਤੇ ਤੇ ਭਟਕ ਗਿਆ ਜੀ, ਉਹਨੂੰ ਰਸਤੇ ਤੇ ਲੈ ਕੇ ਆਓ, ਜਿਹੜਾ ਨਹੀਂ ਹਟਦਾ ਉਹਦੇ ਤੇ ਕਾਰਵਾਈ ਕਰੋ। ਸੋ ਸਪਸ਼ਟ ਹੈ ਵੀ ਜਿਹੜਾ ਵੀ ਗਲਤ ਕੰਮ ਕਰੂਗਾ, ਬਖਸ਼ਿਆ ਨਹੀਂ ਜਾਊਗਾ ਜੀ। ਹਾਂ, ਪਰ ਇੱਕ ਮੌਕਾ ਹੁੰਦਾ ਹੈ, ਠੀਕ ਹੈ, ਅੱਜ ਵੀ ਜਿਨ੍ਹਾਂ ਤੱਕ ਪਹੁੰਚ ਨਹੀਂ ਹੋਈ ਜੀ, ਉਹਨਾਂ ਨੂੰ ਫਿਰ ਇਹੋ ਮੈਸੇਜ ਆ ਵੀ ਯਾਰ, ਸਿੱਧੇ ਰਸਤੇ ਚੁਣ ਕੇ ਆਪਣੇ ਵਧੀਆ ਢੰਗ ਨਾਲ ਪੰਜਾਬ ਰੰਗਲਾ ਪੰਜਾਬ ਸੀ, ਇਹਨੂੰ ਸੁਰਜੀਤ ਕਰੀਏ ਦੁਬਾਰਾ। ਜੇ ਕੋਈ ਪੰਜਾਬ ਨੂੰ ਦਾਗ ਲਾਉਣ ਦੀ ਕੋਸ਼ਿਸ਼ ਕਰੂਗਾ ਤੇ ਉਹ ਤੇ ਫਿਰ ਕਤੇ ਬਰਦਾਸ਼ਤ ਨਹੀਂ ਕਰਾਂਗੇ ਜੀ।
ਜੀ, ਸੋ ਇੱਕ ਗੱਲ ਅੱਜ ਸਟੇਜ ਤੋਂ ਵੀ ਕਹੀ ਗਈ ਸੀ ਕਿ ਜੋ ਤਸਕਰ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਪਰ ਜੋ ਐਡਿਕਟ ਨੇ, ਜਿਨ੍ਹਾਂ ਨੂੰ ਬਿਮਾਰ ਨੇ, ਜਿਨ੍ਹਾਂ ਨੂੰ ਸਹਾਇਤਾ ਦੀ ਜ਼ਰੂਰਤ ਹੈ, ਉਹਨਾਂ ਦੇ ਲਈ ਸਰਕਾਰ ਦੀ ਕੀ ਪਲੈਨਿੰਗ ਹੈ?
ਬਿਲਕੁਲ ਜੀ, ਤੁਹਾਡੇ ਸਾਹਮਣੇ ਜਿਹੜੇ ਤੇ ਐਡਿਕਟ ਨੇ, ਉਹਨਾਂ ਵਾਸਤੇ ਜਿਹੜੇ ਆ ਨਸ਼ਾ ਛਡਾਊ ਜਿਹੜੇ ਸੈਂਟਰ ਨੇ, ਉਹਨਾਂ ਦੇ ਵਿੱਚ ਉਹਨਾਂ ਦਾ ਇਲਾਜ, ਕਿਉਂਕਿ ਸਾਡੇ ਮੰਤਰੀ ਸਾਹਿਬ ਜਿਹੜੇ ਹੈਲਥ ਦੇ ਮੰਤਰੀ ਨੇ ਸਾਡੇ ਬਲਵੀਰ ਜੀ, ਉਹ ਆਪਣੀ ਪੂਰੀ ਪ੍ਰੋਪਰਲੀ ਮੁਹਿੰਮ ਚਲਾ ਰਹੇ ਨੇ। ਆਪ ਉਹ ਹਸਪੀਟਲਾਂ 'ਚ ਜਾ ਕੇ ਚੈੱਕ ਕਰ ਰਹੇ ਨੇ ਵੀ ਕੱਲ੍ਹ ਨੂੰ ਕਿਤੇ ਜੇ ਕਿਤੇ ਕੋਈ ਐਡਿਕਟਡ ਆ, ਕੋਈ ਪੇਸ਼ੈਂਟ ਆ, ਉਹਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਠੀਕ ਹੈ ਜੀ।
ਜੀ ਸਰ, ਜ਼ਮੀਨੀ ਚੋਣਾਂ ਬਾਰੇ ਜ਼ਰੂਰ ਦੱਸ ਦਿਓ। ਜ਼ਮੀਨੀ ਚੋਣਾਂ ਦੇ ਵਿੱਚ ਹੁਣ ਕਿਵੇਂ ਲੱਗ ਰਿਹਾ ਵਾ, ਤਿਆਰੀਆਂ ਕਿਸ ਪੱਧਰ ਦੇ ਉੱਤੇ ਚੱਲ ਰਹੀਆਂ ਨੇ ਇਸ ਵਕਤ?
ਬਿਲਕੁਲ ਜੀ, ਲੁਧਿਆਣੇ ਦੇ ਲੋਕ ਜਿਹੜੇ ਨੇ ਇਸ ਜਿਮਨੀ ਚੋਣ ਦੇ ਵਿੱਚ ਪੂਰਾ ਹੁੰਗਾਰਾ ਵੀ ਦੇਖਣ ਨੂੰ ਨਜ਼ਰ ਆ ਰਿਹਾ। ਮੈਂ ਦੇਖ ਰਿਹਾ ਸੀ ਇੱਥੋਂ ਲੋਕਲ ਕਈ ਲੋਕ ਸੀ ਜਿਹੜੇ ਆਏ ਨੇ ਔਰ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਮੈਂ ਇੱਕ ਚੀਜ਼ ਮਹਿਸੂਸ ਕਰਦਾ ਵੀ ਪੰਜਾਬ ਦੇ ਲੋਕ, ਉਹਨਾਂ ਨੂੰ ਸਾਡੇ ਤੇ ਆਸ ਬੜੀ ਹੈ, ਵਿਸ਼ਵਾਸ ਬੜਾ, ਉਹਨਾਂ ਦਾ ਵਿਸ਼ਵਾਸ ਪੂਰਾ ਕਰਨਾ ਹੈ, ਕਰ ਰਹੇ ਹਾਂ। ਪਰ ਦੁੱਖ ਇਸ ਗੱਲ ਦਾ ਹੈ ਵੀ ਜਿਹੜਾ ਪੰਜਾਬ ਇਹ ਪੁਰਾਣੀਆਂ ਸਰਕਾਰਾਂ ਸਾਨੂੰ ਦੇ ਗਈਆਂ ਨੇ, ਜਦੋਂ ਅਸੀਂ ਸੋਚਦੇ ਹਾਂ ਨਾ ਤੇ ਸਾਡੇ ਵੀ ਪੈਰਾਂ ਥੱਲੇ ਜ਼ਮੀਨ ਨਿਕਲਦੀ ਹੈ ਵੀ ਯਾਰ ਪੰਜਾਬ ਇਸ ਸਤਰ ਤੇ ਖੜ੍ਹਾ ਸੀ। ਜੇ ਅੱਜ ਸਾਨੂੰ ਇਸ ਕਦਰ ਨਾ ਕੰਮ ਕਰਨੇ ਪੈਣ, ਸਾਡਾ ਨਹੀਂ ਦਿਲ ਕਰਦਾ ਕਿਸੇ ਦਾ ਘਰ ਤੋੜੀਏ, ਸਾਡਾ ਨਹੀਂ ਜੀ ਕਰਦਾ ਵੀ ਕਿਸੇ ਨੂੰ ਕੋਈ ਤੰਗੀ ਪੇਸ਼ੀ ਦਈਏ, ਪਰ ਕੀ ਕਰੀਏ, ਇਹ ਮਜਬੂਰੀ ਐਸਾ ਕਰਕੇ, ਇਹ ਹਾਲਾਤ ਹੀ ਐਸੇ ਬਣਾ ਚੁੱਕੇ ਸੀ, ਪਰ ਸਾਡੀ ਮਜਬੂਰੀ ਹੈ। ਪਰ ਹਾਂ, ਅੱਜ ਵੀ ਫਿਰ ਪੰਜਾਬ ਦੇ ਲੋਕਾਂ ਨੂੰ, ਇਹੋ ਆਵਾਮ ਨੂੰ ਬੇਨਤੀ ਹੈ ਵੀ ਤਗੜੇ ਹੋ ਕੇ, ਇਹੋ ਲੁਧਿਆਣੇ ਨੂੰ ਵੀ ਬੇਨਤੀ ਹੈ ਵੀ ਤਗੜੇ ਹੋ ਕੇ ਆਮ ਆਦਮੀ ਪਾਰਟੀ ਜਿਹੜੀ ਕੰਮ ਕਰਨਾ ਚਾਹੁੰਦੀ ਹੈ, ਦਿਲੋਂ ਚੱਲ ਰਹੀ ਹੈ, ਸਾਨੂੰ ਸਾਰਿਆਂ ਦੀ ਲੋੜ ਹੈ, ਤਗੜੇ ਹੋ ਕੇ ਸਾਡਾ ਸਾਥ ਦਿਓ ਜੀ। ਠੀਕ।
ਸੋ ਬਹੁਤ ਬਹੁਤ ਸ਼ੁਕਰੀਆ। ਸੋ ਬਿਲਕੁਲ ਗੱਲਬਾਤ ਕੀਤੀ ਹੈ Sherry Kalsi ਜੀ ਨਾਲ ਔਰ ਆਮ ਆਦਮੀ ਪਾਰਟੀ ਜ਼ਮੀਨੀ ਚੋਣਾਂ ਦੀ ਵੀ ਤਿਆਰੀ ਲੁਧਿਆਣੇ ਦੇ ਵਿੱਚ ਚੱਲ ਰਹੀ ਹੈ ਔਰ ਪੰਜਾਬ ਦੇ ਲਈ ਕਈ ਪ੍ਰੋਜੈਕਟ ਵੱਡੇ ਨੇ, ਉਹਨਾਂ ਬਾਰੇ ਜੋ ਅੱਜ ਐਲਾਨ ਕੀਤੇ ਗਏ ਨੇ, ਚਾਹੇ ਖੇਡਾਂ ਦਾ ਕਹਿ ਸਕਦੇ ਹਾਂ ਕਿ ਰੰਗਲਾ ਪੰਜਾਬ ਦਾ ਸੁਪਨਾ, ਪੰਜਾਬ ਦੇ ਪਿੰਡਾਂ ਦੇ ਵਿੱਚ ਖੇਡਾਂ ਨੂੰ ਹੋਰ ਜ਼ਿਆਦਾ ਪ੍ਰਮੋਟ ਕਰਨਾ, ਇਸ ਦੇ ਨਾਲ ਨਾਲ ਜੋ ਲੁਧਿਆਣੇ ਦੇ ਵਿੱਚ ਜੋ ਛੋਟੇ ਛੋਟੇ ਮੁੱਦੇ ਨੇ, ਜੋ ਡਿਵੈਲਪਮੈਂਟ ਨੂੰ ਲੈ ਕੇ, ਉਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕਰਨਾ, ਨਸ਼ਿਆਂ ਦੇ ਵਿਰੁੱਧ ਜੋ ਜੰਗ ਛੇੜੀ ਹੋਈ ਹੈ ਉਸ ਤੇ ਆਮ ਆਦਮੀ ਪਾਰਟੀ ਦੀ ਜੋ ਕਿ ਇਹ ਗੱਲ ਸਾਫ਼ ਹੈ ਕਿ ਤਸਕਰਾਂ ਨੂੰ ਕਿਸੇ ਵੀ ਹਾਲ ਦੇ ਵਿੱਚ ਪੰਜਾਬ 'ਚ ਬਖਸ਼ਿਆ ਨਹੀਂ ਜਾਵੇਗਾ ਔਰ ਜੋ ਪਿੰਡਾਂ ਦੇ ਵਿੱਚ, ਦਿਹਾਤੀ ਇਲਾਕਿਆਂ ਦੇ ਵਿੱਚ ਜੋ ਸੜਕਾਂ ਵੈ, ਸੜਕਾਂ ਨੂੰ ਵੀ ਆਉਣ ਵਾਲੇ 2 ਸਾਲਾਂ ਦੇ ਵਿੱਚ ਡਿਵੈਲਪ ਕੀਤਾ ਜਾਵੇਗਾ, ਨਵੀਆਂ ਸੜਕਾਂ ਤਿਆਰ ਕੀਤੀਆਂ ਜਾਣਗੀਆਂ ਔਰ ਹਰ ਪੱਖੀ ਵਿਕਾਸ ਹੈ ਜੋ ਪੰਜਾਬ ਦਾ ਉਹ ਕੀਤਾ ਜਾਵੇਗਾ। ਸੋ ਅੱਜ ਜੋ ਕਾਰਜਕ੍ਰਮ ਹੋਇਆ ਸੀ, ਜਿੱਥੇ ਕਿ ਭਾਰੀ ਗਿਣਤੀ ਦੇ ਵਿੱਚ ਕਾਰਜਕਰਤਾ ਨੇ, ਜੋ ਲੋਕ ਨੇ, ਜੋ ਪਹੁੰਚੇ ਨੇ, ਲੋਕਾਂ ਨੇ ਜੋ ਆਪਣੀ ਪ੍ਰਤੀਕਿਰਿਆ ਜ਼ਾਹਰ ਕੀਤੀ, ਆਮ ਆਦਮੀ ਪਾਰਟੀ ਦੇ ਵਿੱਚ ਵਿਸ਼ਵਾਸ ਜੋ ਲੋਕਾਂ ਨੇ ਦਿਖਾਇਆ ਸੀ, ਉਹ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ ਵਾ। ਆਮ ਆਦਮੀ ਪਾਰਟੀ ਦੀ ਸਰਕਾਰ ਜੋ ਆਉਣ ਵਾਲੇ 2 ਸਾਲਾਂ ਦੇ ਵਿੱਚ ਹੁਣ ਹੋਰ ਵੀ ਤੇਜ਼ੀ ਦੇ ਨਾਲ ਕੰਮ ਕਰੇਗੀ, ਇਹ ਗੱਲ ਹੁਣ ਸਾਫ਼ ਕਰ ਦਿੱਤੀ ਗਈ ਹੈ ਖੁਦ ਜੋ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ। ਸੋ ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।